ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਸਾਰੀਆਂ ਸੰਗਤਾਂ ਨੂੰ। ਅੱਜ ਜਿਸ ਗੁਰੂ ਘਰ ਦੇ ਤੁਹਾਨੂੰ ਦਰਸ਼ਨ ਕਰਵਾਵਾਂਗੇ, ਇਸ ਗੁਰੂ ਘਰ ਦਾ ਨਾਂ ਹੈ ਸੀਤਲ ਕੁੰਡ। ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਲ ਸੰਬੰਧਿਤ ਇਹ ਗੁਰੂ ਘਰ ਹੈ। ਇਹ ਸ੍ਰੀ ਪਟਨਾ ਸਾਹਿਬ ਤੋਂ 100 ਕਿਲੋਮੀਟਰ ਅੱਗੇ ਗੁਰੂ ਘਰ ਬਣਿਆ ਹੋਇਆ ਹੈ। ਬਹੁਤ ਹੀ ਸੁੰਦਰ ਗੁਰੂ ਘਰ ਬਣਿਆ ਹੋਇਆ ਹੈ। ਦਰਬਾਰ ਸਾਹਿਬ ਦੇਖੋ ਤੁਸੀਂ, ਬਹੁਤ ਹੀ ਸੁੰਦਰ ਦਰਬਾਰ ਸਾਹਿਬ ਬਣਿਆ ਹੋਇਆ ਹੈ। ਮਹਾਰਾਜ ਪ੍ਰਕਾਸ਼ ਨੇ। ਸੰਗਤਾਂ ਇੱਥੇ ਜ਼ਰੂਰ ਦਰਸ਼ਨ ਕਰਨ ਵਾਸਤੇ ਆਉਣ। ਇਤਿਹਾਸਕ ਗੁਰੂ ਘਰ ਹੈ। ਗੁਰੂ ਨਾਨਕ ਪਾਤਸ਼ਾਹ ਜੀ ਇੱਥੇ ਆਏ ਉਦਾਸੀਆਂ ਸਮੇਂ। ਇਹ ਰਾਜੇ ਦਾ ਕਿਲ੍ਹਾ ਹੋਇਆ ਕਰਦਾ ਸੀ। ਦੇਖ ਸਕਦੇ ਸੀ, ਸਾਰਾ ਢਹਿ ਢੇਰੀ ਹੋਇਆ। ਬਹੁਤ ਵੱਡਾ ਰਾਜੇ ਦਾ ਕਿਲ੍ਹਾ ਸੀ। ਪਹਾੜੀ ਦੇ ਵਿੱਚ ਤਬਦੀਲ ਹੋ ਗਿਆ ਸਾਰੇ ਕਿਲ੍ਹਾ ਇਹ। ਇਹ ਆਪਾਂ ਤੁਹਾਨੂੰ ਉੱਪਰੋਂ ਗੁਰੂ ਘਰ ਦਾ ਦ੍ਰਿਸ਼ ਦਿਖਾ ਰਹੇ ਹਾਂ। ਇਹ ਸਾਹਮਣੇ ਸੀਤਲ ਕੁੰਡ ਬਣਿਆ ਇਹਦੇ ਨੀਚੇ। ਇਹ ਸਾਰੀ ਪ੍ਰਦਰਸ਼ਨੀ ਬੱਚਿਆਂ ਨੂੰ, ਜੇ ਲੋਕਲ ਬੱਚੇ ਨੇ ਇੱਥੇ ਸਿੱਖ ਪਰਿਵਾਰ ਰਹਿੰਦੇ ਨੇ, ਉਹਨਾਂ ਨੂੰ ਸਮਝਾਉਣ ਵਾਸਤੇ ਸਾਰੀ ਪ੍ਰਦਰਸ਼ਨੀ ਲਾਈ ਹੋਈ ਹੈ। ਬਹੁਤ ਹੀ ਡੂੰਘੀ ਜਾਣਕਾਰੀ ਦਿੱਤੀ ਹੋਈ ਹੈ ਸਿੱਖ ਇਤਿਹਾਸ ਬਾਰੇ। ਪੰਜਾਬੀ ਸਿਖਾਈ ਜਾਂਦੇ ਬੱਚਿਆਂ ਨੂੰ ਇੱਥੇ, ਜਿਹੜੇ ਪਰਿਵਾਰ ਇੱਥੇ ਰਹਿੰਦੇ ਨੇ। ਸਿੱਖੀ ਦਾ ਇਤਿਹਾਸ ਦੱਸਿਆ ਜਾਂਦਾ ਸਾਰਾ। ਇੱਥੇ ਕੁੰਡ ਨੇ, ਗਰਮ ਕੁੰਡ। ਹੁਣ ਤੁਹਾਨੂੰ ਸੀਤਲ ਕੁੰਡ ਦੇ ਦਰਸ਼ਨ ਕਰਵਾਵਾਂਗੇ। ਗੁਰੂ ਨਾਨਕ ਪਾਤਸ਼ਾਹ ਨੇ ਇਸ ਜਗ੍ਹਾ ਤੇ ਠੰਡਾ ਪਾਣੀ ਕੱਢਿਆ ਤੇ ਮਿੱਠਾ ਪਾਣੀ। ਬਾਕੀ ਸਾਰੀ ਧਰਤੀ ਦੇ ਵਿੱਚ ਗਰਮ ਪਾਣੀ ਨਿਕਲਦਾ। ਇੱਥੇ ਆਲੇ ਦੁਆਲੇ ਜਿੰਨੀਆਂ ਪਹਾੜੀਆਂ ਨੇ, ਜਿੰਨਾ ਵੀ ਖੇਤਰ ਹੈ, 20-50 ਕਿਲੋਮੀਟਰ ਦੇ ਏਰੀਏ ਵਿੱਚ ਇੱਥੇ ਕੁੰਡ ਬਣੇ ਹੋਏ ਨੇ। ਇਹ ਦੇਖ ਸਕਦੇ ਹੋ ਤੁਸੀਂ, ਗੁਰੂ ਨਾਨਕ ਪਾਤਸ਼ਾਹ ਦੇ ਕੁੰਡ ਹੈ, ਠੰਡਾ ਤੇ ਮਿੱਠਾ ਪਾਣੀ ਇੱਥੇ ਨਿਕਲਦਾ ਹੈ। ਬਾਕੀ ਸਾਰੇ ਕੀ ਧਰਤੀ 'ਚ ਗਰਮ ਪਾਣੀ ਹੈ। ਸੰਗਤਾਂ ਜਲ ਛਕ ਰਹੀਆਂ ਨੇ ਇੱਧਰ, ਸੇਵਾਦਾਰ ਸੇਵਾ ਕਰ ਰਹੇ ਨੇ। ਆਹ ਸਾਰਾ ਇਤਿਹਾਸ ਲਿਖਿਆ ਹੈ, ਤੁਸੀਂ ਪੜ੍ਹ ਸਕਦੇ ਹੋ। ਵੀਡੀਓ ਨੂੰ ਸਲੋ ਕਰਾਂਗੇ। ਇਹ ਸਾਰਾ ਇਤਿਹਾਸ ਲਿਖਿਆ ਹੋਇਆ ਹੈ ਗੁਰੂ ਨਾਨਕ ਪਾਤਸ਼ਾਹ ਦਾ ਸੀਤਲ ਕੁੰਡ ਬਾਰੇ। ਦੇਖ ਸਕਦੇ ਹੋ ਤੁਸੀਂ, ਯੂਕੇ ਦੀ ਸੰਗਤ ਵੱਲੋਂ ਸਾਰੀ ਗੁਰੂ ਘਰ ਦੀ ਸੇਵਾ ਕਰਵਾਈ ਗਈ ਹੈ। ਇੱਕ ਵਾਰ ਫੇਰ ਕੁੰਡ ਦੇਖ ਲਓ। ਸੰਗਤਾਂ ਜਲ ਛਕ ਰਹੀਆਂ ਨੇ ਇੱਧਰ, ਬਾਬਾ ਜੀ ਸੇਵਾ ਕਰ ਰਹੇ ਨੇ, ਭੈਣ ਸੇਵਾ ਕਰ ਰਹੀ ਹੈ ਜਲ ਛਕਾਉਣ ਦੀ। ਦਰਬਾਰ ਸਾਹਿਬ ਹੈ, ਬਹੁਤ ਹੀ ਸੁੰਦਰ ਦਰਬਾਰ ਸਾਹਿਬ ਬਣਿਆ ਹੋਇਆ ਹੈ। ਰਿਹਾਇਸ਼ੀ ਕਮਰੇ ਦਿਖਾਵਾਂ, ਬਹੁਤ ਹੀ ਸੁੰਦਰ ਰਿਹਾਇਸ਼ੀ ਕਮਰੇ ਬਣੇ ਹੋਏ ਨੇ। ਗੁਰੂ ਨਾਨਕ ਨਿਵਾਸ ਬਣਿਆ ਹੋਇਆ ਸੰਗਤਾਂ ਦੇ ਰਹਿਣ ਵਾਸਤੇ।
ਦੇਖ ਸਕਦੇ ਤੁਸੀਂ, ਇਹ ਦੇਖ ਸਕਦੇ ਹੋ ਸਰਕਾਰ ਵੱਲੋਂ ਨੀਂਹ ਪੱਥਰ ਰੱਖਿਆ ਜਿਹੜਾ ਇੱਥੇ ਨਿਤੀਸ਼ ਕੁਮਾਰ ਮੁੱਖ ਮੰਤਰੀ 2019 ਦੇ ਵਿੱਚ ਇਹ ਨੀਂਹ ਪੱਥਰ ਰੱਖਿਆ। ਸਰਕਾਰ ਬਹੁਤ ਮਦਦ ਕਰਦੀ ਹੈ ਇੱਥੇ ਗੁਰੂ ਘਰਾਂ ਦੀ, ਸੰਗਤਾਂ ਲਈ ਰਿਹਾਇਸ਼ਾਂ ਬਹੁਤ ਥਾਂ ਬਣਵਾਈਆਂ ਨੇ ਸਰਕਾਰ ਨੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਲਿਓ ਜੀ, ਪੇਜ ਨੂੰ ਆਪਣੇ ਫੋਲੋ ਕਰ ਦਿਓ, YouTube channel ਨੂੰ ਸਬਸਕ੍ਰਾਈਬ ਕਰ ਲਿਓ। ਤੁਹਾਡੇ ਵਾਸਤੇ ਹੋਰ ਵੀ ਵੀਡੀਓ ਲੈ ਕੇ ਆਵਾਂਗੇ। ਦੇਖੋ, ਅੱਜ ਇੱਥੇ ਪੂਰਾ ਰਸ਼ ਹੈ ਸੰਗਤਾਂ ਦਾ। ਬਹੁਤ ਹੀ ਸੁੰਦਰ ਗੁਰੂ ਘਰ ਬਣਿਆ ਹੋਇਆ ਹੈ। ਸੰਗਤਾਂ ਜ਼ਰੂਰ ਦਰਸ਼ਨ ਕਰਨ ਆਉਣ ਜਿਹੜੇ ਪਟਨਾ ਸਾਹਿਬ ਜਾਂਦੀਆਂ ਨੇ। ਜਿਹੜੀ ਸਾਹਮਣੇ ਤੁਸੀਂ ਤਸਵੀਰ ਦੇਖ ਰਹੇ ਹੋ, ਬਾਬਾ ਅਜਾਇਬ ਸਿੰਘ ਜੀ, ਇਹਨਾਂ ਨੇ ਇਸ ਸਥਾਨ ਦੀ ਖੋਜ ਕੀਤੀ ਸੀ। ਘੱਟੋ ਘੱਟ 20-25 ਸਾਲ ਮਿਹਨਤ ਤੋਂ ਬਾਅਦ ਇਹ ਸਥਾਨ ਪ੍ਰਾਪਤ ਹੋਇਆ ਸੰਗਤਾਂ ਨੂੰ। ਬਾਬਾ ਜੀ ਨੇ ਬਹੁਤ ਕਸ਼ਟ ਝੱਲਿਆ।